Anti crime anti corruption ਦੀ ਇੱਕ ਵਿਸ਼ੇਸ਼ ਮੀਟਿੰਗ ਲੰਮਾ ਪਿੰਡ ਮੇਨ ਆਫਿਸ ਵਿੱਚ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਦੀ ਅਗਵਾਈ ਵਿੱਚ ਹੋਈ। ਉਹਨਾਂ ਨੇ ਸਾਰਿਆਂ ਨੇ ਇੱਕ ਫੈਸਲਾ ਲਿਆ ਕਿ ਜੋ ਪੰਜਾਬ ਵਿੱਚ ਹੜ੍ਹ ਆਏ ਹਨ, ਉਹਨਾਂ ਦੀ ਸਾਰਿਆਂ ਦੀ ਮਦਦ ਕੀਤੀ ਜਾਵੇ ਅਤੇ ਇਹ ਫੈਸਲਾ ਬੁੱਧਵਾਰ ਨੂੰ ਉਹਨਾਂ ਦੇ ਰਾਸ਼ਨ, ਦਵਾਈਆਂ ਉਹਨਾਂ ਦੇ ਭੇਜੀਆਂ ਜਾਣਗੀਆਂ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ, ਉਸ ਬਾਰੇ ਕੀ ਤੁਹਾਡਾ ਵਿਚਾਰ ਹੈ? ਕਿਸ ਰਿਗਾਰਡਿੰਗ ਤੁਹਾਡੀ ਅੱਜ ਮੀਟਿੰਗ ਹੋਈ ਹੈ ਜੀ?
Surinder Singh Kairon, national president ਨੀਤੀ ਆਯੋਗ ਵੱਲੋਂ ਅੱਜ ਮੇਰੇ ਨਾਲ ਪੂਰੀ ਸਾਰੀ ਟੀਮ ਇੱਥੇ ਪਹੁੰਚੀ ਹੈ। ਹੜ੍ਹ ਪੀੜਤਾਂ ਵਾਸਤੇ ਜੋ ਸਾਡੇ ਬਜ਼ੁਰਗ, ਭੈਣਾਂ, ਬੱਚੇ, ਜਿਹੜੀ ਸਾਡੀ ਮਾਰ ਪਈ ਹੈ ਹੜ੍ਹ ਦੀ ਪੰਜਾਬ ਦੇ ਵਿੱਚ, ਉਹਦੇ ਵਾਸਤੇ ਅੱਜ ਸਾਰੀ ਜਿਹੜੀ ਹੈ ਲਿਸਟ ਤਿਆਰ ਕੀਤੀ ਹੈ ਕਿ ਜਿਹੜੀ ਉੱਥੇ ਸਾਡੇ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਇਆ ਹੈ ਪਿੰਡਾਂ ਦੇ ਵਿੱਚ, ਉਹਦੇ ਲੋੜਵੰਦ ਪਰਿਵਾਰਾਂ ਵਾਸਤੇ ਅਸੀਂ ਦਵਾਈਆਂ, ਰਾਸ਼ਨ ਜੋ ਵੀ ਸਾਡੀ ਐਂਟੀ ਕ੍ਰਾਈਮ ਵੱਲੋਂ ਦਿੱਤਾ ਜਾਊਗਾ, ਉਹ ਅਸੀਂ ਉਹਨੂੰ ਲੋੜਵੰਦ ਪਰਿਵਾਰਾਂ ਦੀ ਉੱਥੇ ਸਹਾਇਤਾ ਕਰਕੇ ਆਉਣੀ ਹੈ, ਦਵਾਈਆਂ ਵੀ ਦੇ ਕੇ ਆਉਣੀ ਹੈ, ਰਾਸ਼ਨ ਵੀ ਜੋ ਸਾਡਾ ਬਣਦਾ ਉਹਨਾਂ ਨੂੰ ਪਹੁੰਚਾਉਣਾ ਹੈ। ਇਹ ਬਹੁਤ ਵੱਡੀ ਸਾਡੇ ਪੰਜਾਬ ਦੇ ਵਿੱਚ ਪਹਿਲਾਂ 88 ਦੇ ਵਿੱਚ ਮਾਰ ਪਈ ਸੀ, ਅੱਜ 2025 ਦੇ ਵਿੱਚ ਸਾਡਾ ਜਿਹੜਾ ਪੰਜਾਬ ਸਾਰਾ ਡੁੱਬ ਗਿਆ, ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਜਾਨਵਰ, ਮੱਝਾਂ, ਗਾਵਾਂ, ਦੇਖੋ ਕਿੰਨਾ ਸਾਡੀ ਕੁਆਲਿਟੀ ਆਈ ਹੈ ਇਹ ਪੰਜਾਬ ਦੇ ਵਿੱਚ। ਇਸ ਕਰਕੇ ਜਿਹੜੀਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਉੱਥੇ ਸੇਵਾ ਕਰ ਰਹੀਆਂ ਹਨ, ਸਾਡੇ ਐਂਟੀ ਕ੍ਰਾਈਮ ਨੇ ਵੀ ਸਾਰਾ ਵਿਚਾਰ ਬਣਾਇਆ ਕਿ ਅਸੀਂ ਵੀ ਉਸ ਲੋੜਵੰਦ ਪਰਿਵਾਰਾਂ ਦੀ ਜਾ ਕੇ ਸੇਵਾ ਕਰਨੀ ਹੈ ਅਤੇ ਜੋ ਸਾਡਾ ਕੋਈ ਦਵਾਈਆਂ ਦਾ ਜਾਂ ਰਾਸ਼ਨ ਦਾ ਜਿੰਨਾ ਵੀ ਕੋਈ ਹੋ ਸਕਿਆ, ਉਹ ਸਾਰਾ ਅਸੀਂ ਜਿੱਥੇ ਹੜ੍ਹ ਪੀੜਤਾਂ ਨੂੰ ਦੇ ਕੇ ਆਉਣਾ ਹੈ। ਉਹਦੇ ਵਾਸਤੇ ਅੱਜ ਜਿਹੜੀ ਅਸੀਂ ਆਪਣੀ ਮੀਟਿੰਗ ਰੱਖੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਐਂਟੀ ਕ੍ਰਾਈਮ ਟੀਮ ਦਾ, ਉਹ ਜੋ ਪੂਰਾ ਮੇਰੇ ਨਾਲ ਸਾਥ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜੀ ਅੱਜ ਤੁਸੀਂ ਮੀਟਿੰਗ ਕੀਤੀ ਹੈ, ਇਹਦੇ ਵਿੱਚ ਕੀ ਕੀ ਰਾਸ਼ਨ ਦੇਣਾ? ਕਿਉਂਕਿ ਰਾਸ਼ਨ ਲੋਕਾਂ ਕੋਲ ਬਹੁਤ ਚਲਾ ਗਿਆ ਹੈਗਾ। ਤੁਹਾਡਾ ਇੱਥੇ ਐਂਟੀ ਕ੍ਰਾਈਮ anti corruption ਕਿਹੜੀ ਚੀਜ਼ ਖਾਸ ਦੇ ਰਹੀ ਹੈਗੀ ਹੈ?
ਇਹਦੇ ਵਿੱਚ ਉੱਥੇ ਬਹੁਤ ਜ਼ਿਆਦਾ ਲੋੜ ਹੈ, ਜਿੱਦਾਂ ਮੱਛਰ ਹੈਗਾ ਆ, ਬਹੁਤ ਉੱਥੇ ਦਵਾਈਆਂ ਚਾਹੀਦੀਆਂ ਆ ਸਾਨੂੰ ਦਵਾਈਆਂ ਵਾਸਤੇ, ਜਿੱਦਾਂ ਬੱਚੇ ਬਿਮਾਰ ਹੋ ਰਹੇ ਹਨ, ਕੋਈ ਮੱਛਰਦਾਨੀਆਂ ਹੋ ਗਈਆਂ, ਜਿੱਦਾਂ ਕੋਈ ਉੱਥੇ ਮੈਡੀਕਲ ਦੀ ਸਹੂਲਤ ਹੈ, ਉਹ ਸਾਰਾ ਉੱਥੇ ਜੂਸ ਹੋਇਆ, ਜੋ ਵੀ ਚਾਹੀਦਾ ਅਸੀਂ, ਡਾਈਪਰ ਹੋਏ ਬੱਚਿਆਂ ਦੇ, ਦਵਾਈਆਂ ਹੋਈਆਂ, ਇਹਦੇ ਵਿੱਚ ਅਸੀਂ ਸਾਰਾ ਪਹੁੰਚਾਉਣਾ ਹੈ। ਉੱਥੇ ਮੈਡੀਕਲ ਦੀ ਜ਼ਿਆਦਾ ਸਹੂਲਤ ਅਸੀਂ ਦੇ ਰਹੇ ਹਾਂ ਤੇ ਜਿਹੜੀ ਮੈਡੀਕਲ ਦੀ ਸਹੂਲਤ ਹੈ ਉੱਥੇ ਬਹੁਤ ਜ਼ਿਆਦਾ ਹੈ। ਤੇ ਕੁਛ ਉੱਥੇ ਜਿਹੜੇ ਬੰਨ੍ਹ ਆ, ਜਿਹੜੇ ਬੱਚੇ ਪਾਣੀ ਟੁੱਟਣ ਡਿਆ ਆ ਖੇਤਾਂ ਵਾਸਤੇ, ਉਹ ਵੀ ਕੋਈ ਬੋਰਿਆਂ ਬਾਰਿਆਂ ਦਾ ਇੰਤਜ਼ਾਮ ਵੀ ਕਰਕੇ ਅਸੀਂ ਲਿਜਾ ਰਹੇ ਹਾਂ, ਉਹ ਵੀ ਦੇ ਕੇ ਆਵਾਂਗੇ। ਜੋ ਸੇਵਾ ਸਾਡੀ ਉਹ ਕਹਿਣਗੇ, ਅਸੀਂ ਉਹ ਕਰਕੇ ਆਵਾਂਗੇ।
ਕਿੰਨੀ ਤਰੀਕ ਨੂੰ ਜਾ ਰਹੇ ਹੋ ਜੀ?
ਅਸੀਂ ਬੁੱਧਵਾਰ ਦੇ ਕਰੀਬ ਮਤਲਬ ਸਾਰਾ ਰਾਸ਼ਨ ਉੱਥੇ ਲੈ ਕੇ ਜਾਣਾ ਹੈ। ਸਾਡੀ ਬੁੱਧਵਾਰ ਪੂਰੀ ਉੱਥੇ ਟੀਮ ਜਾ ਰਹੀ, ਜਿੱਥੇ ਵੀ ਲੋੜ ਹੋਏਗੀ ਅਸੀਂ ਉੱਥੇ ਜਾਵਾਂਗੇ।
ਮੈਂ ਬਹੁਤ ਬਹੁਤ ਥਾਂ 'ਤੇ ਬੰਨ੍ਹ ਟੁੱਟੇ ਹੈਗੇ ਆ, ਬਹੁਤ ਥਾਂ 'ਤੇ ਪਾਣੀ, ਕਿਸ ਏਰੀਆ, ਕੋਈ ਏਰੀਆ ਆਪਾਂ ਕਰੈਕਟ ਕੀਤਾ ਕਿ ਜਾਂ ਕਿਸੇ ਵੀ ਜਗ੍ਹਾ ਤੁਸੀਂ?
ਨਹੀਂ, ਕਿਸੇ ਜਗ੍ਹਾ ਤੇ ਜਿੱਥੇ ਲੋੜ ਹੋਵੇਗੀ, ਜਾਂ ਢਿਲਵਾਂ ਹੋ ਗਿਆ ਜਾਂ ਹਰੀਕਾ ਪੱਤਣ ਹੋ ਗਿਆ, ਇੱਧਰਲੇ ਪਾਸੇ ਜਿੱਥੇ ਵੀ ਸਾਨੂੰ ਨਜ਼ਰ ਆਏਗਾ, ਜਿਹੜੇ ਲੋੜਵੰਦ ਜਿਨ੍ਹਾਂ ਨੂੰ ਚਾਹੀਦਾ ਹੋਇਆ, ਅਸੀਂ ਉਹਨਾਂ ਨੂੰ ਪਹੁੰਚਾ ਕੇ ਆਵਾਂਗੇ।